ਇੱਕ ਕੁੜੀ ਮੁੰਡੇ ਨੂੰ ਕੋਰਟ ਮੈਰਿਜ ਕਰਾਉਣੀ ਪਈ ਮਹਿੰਗੀ। ਅ, ਕੁੜੀ ਦੇ ਭਰਾਵਾਂ ਨੇ ਆਪਣੇ ਯਾਰ ਦੋਸਤਾਂ ਨਾਲ ਮਿਲ ਕੇ ਆਪਣੀ ਭੈਣ ਤੇ ਨਵੇਂ ਬਣੇ ਜੀਜੇ ਤੇ ਉਸ ਦੀ ਮਾਂ ਦਾ ਲਾਇਆ ਕੁਟਾਪਾ, ਕੀਤਾ ਉਹਨਾਂ ਦਾ ਬੁਰਾ ਹਾਲ। ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਥਾਣਾ ਕੋਟ ਖਾਸ ਅਤੇ ਅਧੀਨ ਆਉਂਦੇ ਇਲਾਕਾ ਗੁਰੂ ਨਾਨਕਪੁਰਾ ਦੇ ਪੰਦਰਾਂ ਨੰਬਰ ਗਲੀ ਦੇ ਵਿੱਚ ਇੱਕ ਕੁੜੀ ਮੁੰਡੇ ਨੂੰ ਕੋਰਟ ਮੈਰਿਜ ਕਰਾਉਣੀ ਪਈ ਮਹਿੰਗੀ। ਅ, ਜਦੋਂ ਕੁੜੀ ਅ, ਮੁੰਡੇ ਵੱਲੋਂ ਕੋਰਟ ਮੈਰਿਜ ਕਰਵਾ ਕੇ ਆਪਣੇ ਘਰ ਆਏ ਤਾਂ ਕੁੜੀ ਦੇ ਭਰਾਵਾਂ ਵੱਲੋਂ ਆਪਣੀ ਭੈਣ ਅਤੇ ਨਵੇਂ ਜੀਜੇ ਤੇ ਉਸ ਦੀ ਮਾਂ ਨਾਲ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਅਤੇ ਉਹਨਾਂ ਦਾ ਸਿਰ ਪਾੜ ਦਿੱਤਾ। ਉਹਨਾਂ ਦੇ ਕੰਨਾਂ ਦੇ ਵਿੱਚ ਪਏ ਗਹਿਣੇ ਅਤੇ ਜੇਬਾਂ ਦੇ ਵਿੱਚ ਪਏ ਨਗਦੀ ਤੇ ਮੋਬਾਈਲ ਵੀ ਲੈ ਕੇ ਫਰਾਰ ਹੋ ਗਏ। ਇਸ ਮੌਕੇ ਗੱਲਬਾਤ ਕਰਦੇ ਹੋਏ ਪੀੜਤ ਕੋਰਟ ਮੈਰਿਜ ਕਰਾਉਣ ਵਾਲੇ ਮੁੰਡੇ ਅਤੇ ਕੁੜੀ ਦਾ ਕੀ ਕਹਿਣਾ ਹੈ, ਆਓ ਸੁਣ ਲੈਂਦੇ ਹਾਂ।
ਵਿਕਰਾਂਤ ਭਾਜੀ।
ਵਿਕਰਾਂਤ ਕਿੱਥੋਂ ਦਾ ਰਹਿਣ ਵਾਲਾ?
ਭਾਜੀ ਗੁਰੂ ਨਾਨਕਪੁਰੇ ਰਹਿਣ ਵਾਲਾ, ਗਲੀ ਨੰਬਰ ਪੰਦਰਾਂ ਵਿੱਚ।
ਹਾਂ, ਕੀ ਗੱਲ ਹੋਈ ਤੇਰੇ ਨਾਲ?
ਭਾਈ ਮੈਂ ਨਾ ਮਹੀਨਾ ਪਹਿਲਾਂ ਕੋਰਟ ਮੈਰਿਜ ਕਰਾਈ ਸੀ, ਲਵ ਮੈਰਿਜ ਕਰਾਈ ਸੀ, ਠੀਕ ਹੈ ਜੀ। ਤੇ ਮੈਂ ਐਸ ਪੀ ਸਾਹਿਬ ਨੂੰ ਪੇਸ਼ ਵੀ ਹੋਇਆ ਸੀ, ਠੀਕ ਹੈ, ਕੋਰਟ 'ਚ ਗਿਆ ਸੀ, ਸਟੇ ਆਰਡਰ ਵੀ ਲਿੱਤੇ ਸੀ। ਤੇ ਇਹਦੇ ਘਰਦਿਆਂ ਨੂੰ ਬੜਾ ਮਨਾਉਣ ਦੀ ਕੋਸ਼ਿਸ਼ ਕੀਤੀ, ਹੱਥ ਜੋੜ ਕੇ ਮਨਾਉਣ ਦੀ, ਮਹੀਨਾ ਪਹਿਲੇ ਅਰਦਾਸ ਕੀਤੀ, ਸਾਡੇ ਦੋਨਾਂ ਦਾ ਵਿਆਹ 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 ਕਰ ਦਿਓ, ਚੁੰਨੀ ਚੜਾ ਕੇ ਸਾਨੂੰ ਕੁੜੀ ਦੇ ਦਿਓ, ਆਪਾਂ ਮਕਾਨ ਆਪਣਾ ਵੇਚ ਕੇ ਚੱਲ ਜਾਂਗੇ। ਇਹਦੇ ਘਰਦਿਆਂ ਨੇ ਬਿਲਕੁਲ ਨਹੀਂ ਸੁਣੀ। ਮਹੀਨੇ ਬਾਅਦ ਮੇ ਇਹ ਮੇਰੀ ਕੁੜੀ ਨੇ ਮੇਰੇ ਕੋਲ ਆ ਗਈ, ਕਹਿੰਦੀ ਮੈਂ ਤੇਰੇ ਨਾਲ ਵਿਆਹ ਕਰਾਉਣਾ, ਤੇ ਮੈਂ ਆਪਾਂ ਦੋਨਾਂ ਨੇ ਮਿਲ ਕੇ ਰਜ਼ਾਮੰਦੀ ਨਾਲ ਵਿਆਹ ਕਰਵਾ ਲਿਆ। ਤੇ ਮੇਰੇ ਫਾਦਰ ਸਾਹਿਬ ਤੇ ਹੈ ਨਹੀਂ, ਇਕੱਲੇ ਮਦਰ ਮਦਰ ਹੀ ਹੈਗੇ ਨੇ, ਠੀਕ ਹੈ ਜੀ। ਅੱਜ ਆਪਾਂ ਘਰ ਗਏ ਆਪਣਾ ਥੋੜ੍ਹਾ ਸਮਾਨ ਲੈਣ ਕਿ ਚਲੋ ਆਪਾਂ ਕਿਤੇ ਹੋਰ ਚੱਲ ਜਾਂਦੇ ਹਾਂ, ਤੇ ਇਹਨਾਂ ਦੇ ਘਰ ਦੋ ਤਿੰਨੇ ਭਰਾ ਆਏ, ਉੱਥੇ ਕੰਧ ਤੋੜ ਕੇ ਆਏ, ਠੀਕ ਹੈ, ਦਾਤਰ ਲੈ ਕੇ ਆਏ, ਡੈਸ਼ਬੋਰਡ ਲੈ ਕੇ ਆਏ, ਠੀਕ ਹੈ ਜੀ, ਇੱਟਾਂ ਵੀ ਕੋਠ ਕੋਠੋਂ ਚੁੱਕ ਕੇ ਲੈ ਕੇ ਆਏ। ਮੇਰੇ ਸਿਰ ਸਿਰ ਪਾੜਿਆ ਇਹਨਾਂ ਨੇ, ਨੱਕ ਦੀ ਹੱਡੀ ਤੋੜਤੀ ਆ, ਦੰਦ ਮੇਰੇ ਤੋੜਤੇ ਆ ਭਾਜੀ। ਮੇਰੇ ਗਲੇ 'ਚ ਚੈਨੀ ਪਈ ਸੀ, ਉਹ ਵੀ ਲਾਹ ਕੇ ਲੈ ਗਿਆ। ਮੇਰੀ ਵਹੁਟੀ ਨੂੰ ਚਾਅ ਨਾਲ ਮੈਂ ਟੋਪਸ ਪਾਏ ਸੀ, ਪਹਿਲੀ ਵਾਰ ਜ਼ਿੰਦਗੀ 'ਚ ਵਿਆਹ ਹੋਇਆ, ਉਹ ਟੋਪਸ ਵੀ ਲੈ ਗਏ ਆ। ਮੇਰਾ ਫੋਨ, ਦੋਨੇ ਫੋਨ ਖੋਹ ਕੇ ਲੈ ਗਏ ਆ, ਜੇਬ 'ਚ ਨਗਦ ਪਿਆ ਉਹ ਵੀ ਲੈ ਗਏ ਆ, ਸਭ ਕੁਝ ਲੈ ਗਏ ਆ।
ਤੇ ਤੁਹਾਡੇ ਮਦਰ ਦਾ ਕੀ ਆਪਣਾ ਕਹਿ ਰਹੇ?
ਮਦਰ ਦਾ ਮਹਾਰਾਜ ਬੜਾ ਬੁਰਾ ਹਾਲ ਆ ਉਹਨਾਂ ਦੇ। ਉਹਨਾਂ ਦੇ ਹਾਲੇ ਦੋ ਮਹੀਨੇ ਪਹਿਲੇ ਹਾਰਟ ਦਾ ਆਪਰੇਸ਼ਨ ਹੋਇਆ, ਪਾਪਾ ਅਟੈਕ ਹੋ ਗਿਆ ਸੀ, ਉਹ ਬਚਾ ਨਹੀਂ ਪਾਇਆ। ਮਦਰ ਨੂੰ ਅਟੈਕ ਹੋਇਆ, ਉਹਦੇ ਮਹਾਂ ਸਟੰਟ ਪਵਾਏ ਜੇ, ਪੈਸੇ ਧੇਲਾ ਮੇਰੇ ਕੋਲ ਇੱਕ ਵੀ ਨਹੀਂ ਹੈਗਾ ਇਸ ਟਾਈਮ।
ਕੀ ਕੌਣ ਵਿ- ਵਿਅਕਤੀ ਕੌਣ ਸੀ?
ਰੀੜ੍ਹ ਦੀ ਹੱਡੀ ਤੋੜਤੀ ਉਹਨਾਂ ਦੀ। ਮੇਰੇ ਤਿੰਨੇ ਹੀ ਸਾਲੇ ਹੈਗੇ ਨੇ, ਠੀਕ ਹੈ, ਸੁਨੀਲ, ਆਕਾਸ਼ ਤੇ ਅਨੀਸ਼, ਠੀਕ ਹੈ ਜੀ।
ਕੀ ਨਾਮ ਉਹਨਾਂ ਤਿੰਨਾਂ ਸਾਲਾਂ? ਕਿੱਥੋਂ ਦੇ ਰਹਿਣ ਵਾਲੇ?
ਉਹ ਵੀ ਗੁਰੂ ਨਾਨਕਪੁਰੇ ਦੇ ਰਹਿਣ ਵਾਲੇ ਹੈਗੇ ਨੇ, ਠੀਕ ਹੈ, ਗਲੀ ਨੰਬਰ ਪੰਦਰਾਂ।
ਕਿੰਨਾ ਨੰਬਰ ਗਲੀ?
ਤੇ ਚੌਥਾ ਸਾਡੇ ਨਾਲ ਸਾਡਾ ਗੁਆਂਢੀ ਹੈਗਾ ਸੀ, ਜਿਹਦਾ ਨਾਂ ਹੋਗਾ, ਉਹਦਾ ਨਾਂ ਅਕ- ਅਹ ਕੀ ਕਹਿੰਦੇ ਉਹਨੂੰ, ਉਹ ਸਾਡੇ ਨਾਲ ਹੀ ਰਹਿੰਦਾ ਵਾ, ਸਾਜਨ ਨਾਮ ਮੁੰਡੇ ਦਾ, ਠੀਕ ਆ।
ਕਿੱਥੇ ਰਹਿੰਦਾ ਉਹ? ਅੱਛਾ ਅੱਛਾ।
ਉਹਨੇ ਹੀ ਸਾਡੇ ਘਰ ਦੀ ਪਹਿਲਾਂ ਹੀ ਦੁਕਾਨ ਤੜਾਈ ਹੋਈ ਕਿ ਜਦੋਂ ਆਣਗੇ ਤੁਸੀਂ ਕੋਠੇ ਥਾਣੀ ਆਇਓ। ਉਹ ਵੀ ਸਾਡੇ ਨਾਲ, ਉਹ ਵੀ ਨਾਲ ਹੀ ਆਇਆ ਸੀ, ਕੋਠਾ ਟੱਪ ਗਿਆ ਸੀ।
ਹੁਣ ਹੁਣ ਕੀ ਮੰਗ ਕਰਦੇ?
ਹੁਣ ਸਾਡੀ ਇਹੀ ਮੰਗ ਆ, ਸਾਨੂੰ ਬੇਨਤੀ ਕੀਤੀ ਜਾਵੇ, ਸਾਨੂੰ ਸਾਡੇ ਘਰੋਂ ਘਰੋਂ ਬੇਦਖਲ ਹੋਏ ਹੋਏ ਆ, ਸਾਨੂੰ ਆਪਣੇ ਘਰ ਜਾਣ ਦਿੱਤਾ ਜਾਵੇ।
ਤੇ ਤੁਸੀਂ ਆਪਣਾ ਜਿਹੜਾ ਸਟੇ ਆਰਡਰ ਲਿੱਤਾ ਸੀ, ਤੁਸੀਂ ਹਾਈ ਕੋਰਟ 'ਚ ਰਿਟ ਪਾਈ ਸੀ ਕਿ ਨਾ ਮੇਰਾ ਮੈਨੂੰ ਮੁਲਾਜ਼ਮ ਚਾਹੀਦੇ ਆ?
ਹਾਂਜੀ ਸਰ, ਮੈਂ ਰਿਟ ਪਾਈ ਸੀ, ਠੀਕ ਹੈ, ਹਾਈ ਕੋਰਟ ਵੀ ਗਿਆ ਸੀ, ਠੀਕ ਹੈ ਜੀ। ਮੈਂ ਚੌਂਕੀ ਗਿਆ ਸੀ, ਉੱਥੇ ਮੈਨੂੰ ਕਹਿੰਦੇ ਸੀ ਕਿ ਜੇ ਤੂੰ ਪ੍ਰੋਟੈਕਸ਼ਨ ਲੈਣੀ ਹੈ ਤੇ ਰੁਪਈਆ ਲੱਖ ਲੱਖ ਰੁਪਈਆ ਸਾਡੀ ਤਨਖਾਹਾਂ ਆ ਗਈਆਂ, ਤੂੰ ਭਰ ਦੇਂਗਾ? ਮੈਂ ਕਿਹਾ ਮੈਂ ਗਰੀਬ ਦਸ ਹਜ਼ਾਰ ਰੁਪਏ ਨੌਕਰੀ ਕਰਨ ਵਾਲਾ, ਇਕੱਲੇ ਆਪਣੀ ਮਾਂ ਪਾਲਣ ਵਾਲਾ।
ਅੱਛਾ। ਕੋਈ ਨਾਮ ਨਾਮ ਪਤਾ ਤੁਹਾਨੂੰ ਉਹਨਾਂ ਦਾ?
ਨਾ ਨਹੀਂ ਮੈਨੂੰ ਪਤਾ ਜੀ, ਸਰਦਾਰ ਜਿਹਾ ਹੈਗਾ ਲੰਬਾ ਜਿਹਾ, ਬੋਲਦੇ ਬੜਾ ਔਖਾ ਸੀ।
ਤੇ ਨ- ਸਾਹਮਣੇ ਆ ਜਾਣ ਤੇ ਤੁਸੀਂ ਪਛਾਣ ਸਕਦੇ ਜੇ?
ਹਾਂਜੀ ਸਰ, ਪਹੁੰਚਾਵਾਂਗੇ ਸਰ, ਜ਼ਰੂਰ ਪਹੁੰਚਾਵਾਂਗੇ।
ਕੀ ਉਹਨਾਂ ਤੇ ਤੁਸੀਂ ਮੰਗ ਕਰਦੇ ਕਾਰਵਾਈ ਕਰਨੀ ਚਾਹੀਦੀ?
ਹਾਂਜੀ, ਬਸ ਜ਼ਰੂਰ ਕਰਾਂਗੇ, ਜੇ ਇੱਦਾਂ ਨਹੀਂ ਸਾਡੇ ਇੱਦਾਂ ਨਹੀਂ ਕਰਨਾ।
ਲੱਖ ਦਾ।
ਹਾਂਜੀ, ਜੇ ਹੁੰਦੀ ਤਾਂ ਜ਼ਰੂਰ ਹੁੰਦੀ ਸੀ।
ਹੁੰਦੀ ਤਾਂ ਨਹੀਂ ਹੋਣਾ ਸੀ, ਬਿਲਕੁਲ ਨਹੀਂ ਹੋਣਾ ਸੀ, ਪਰ ਹੋਣਾ ਉਹ ਇੱਦਾਂ ਕੀਤਾ ਹੀ ਨਹੀਂ ਉਹਨਾਂ ਨੇ, ਗਏ ਨਹੀਂ। ਉਹ ਕਹਿੰਦੇ ਤੁਸੀਂ ਕਿਰਾਏ ਤੇ ਕਿਤੇ ਰਹਿ ਲਓ। ਮੈਂ ਕਿਹਾ ਭਾਈ ਸਾਨੂੰ ਇੱਕ ਦਿਨ ਦਾ ਵਕਤ ਤੇ ਦਿਓ, ਫੇਰ ਹੀ ਕਿਰਾਏ ਤੇ ਜਾਵਾਂਗੇ। ਮਹੀਨਾ ਆਪਾਂ ਬਾਹਰ ਰਹਿ ਗਏ ਹਾਂ, ਪੈਸਾ ਧੇਲਾ ਤੁਹਾਨੂੰ ਪਤਾ ਅੱਗੇ ਨਹੀਂ ਗਾ, ਕੰਮ ਦਸ ਹਜ਼ਾਰ ਰੁਪਇਆ ਕਮਾਉਣ ਵਾਲੇ ਰੋਜ਼ ਕਿੱਥੋਂ।
ਹਾਂਜੀ, ਕੀ ਗੱਲ ਹੋਈ ਹੈ ਤੁਹਾਡੇ ਨਾਲ? ਕਿਰੋ ਵਿਆਹ ਹੋਇਆ ਹੈ ਤੁਹਾਡਾ?
ਸਰ, ਸਾਡਾ ਵਿਆਹ ਹੋਇਆ ਸੀ ਸੱਤ ਅਪ੍ਰੈਲ ਨੂੰ ਤੇ ਇਹ ਸੱਤ ਤਰੀਕ ਨੂੰ ਸਾਨੂੰ ਇੱਕ ਮਹੀਨਾ ਹੋਣਾ ਤੇ ਘਰ ਦੇ ਮੇਰੇ ਮੰਨਦੇ ਨਹੀਂ ਸੀ ਤੇ ਅੱਜ ਮੈਂ ਆਪਣੇ ਘਰ ਗਈ ਆ ਤੇ ਇਹਨਾਂ ਨੇ ਮੈਨੂੰ, ਮੇਰੇ ਘਰ ਵਾਲੇ ਨੂੰ ਤੇ ਮੇਰੀ ਮਦਰ ਇਨ ਲੋ ਨੂੰ ਬਹੁਤ ਕੁੱਟਿਆ। ਮੇਰੇ ਘਰ ਵਾਲੇ ਨੂੰ ਮਾਰਨ ਦੀ ਕੋਸ਼ਿਸ਼ ਵੀ ਕੀਤੀ, ਮੇਰੇ ਸਿਰ ਤੇ ਇੱਟ ਮਾਰੀ ਆ। ਮੇਰੀ ਮਦਰ ਇਨ ਲੋ ਨੂੰ ਵੀ ਬਹੁਤ ਮਾਰਿਆ ਇਹਨਾਂ ਨੇ, ਉਹ ਹਾਰਟ ਪੇਸ਼ੈਂਟ ਹੈਗੇ ਆ।
ਕਿਹਨਾਂ ਨੇ ਮਾਰਿਆ?
ਮੇਰੇ ਬ੍ਰਦਰਸ ਨੇ, ਮੇਰੇ ਭਰਾ ਭਰਾਵਾਂ ਨੇ ਮਾਰਿਆ ਉਹਨਾਂ ਨੂੰ, ਘਰ ਵਿੱਚ ਆ ਕੇ ਉਹਨਾਂ ਨੇ ਮਾਰਿਆ ਘਰ ਦੇ ਅੰਦਰ।
ਅੱਛਾ, ਤੁਸੀਂ ਕੋਰਟ ਕਿੱਥੇ ਕਿੱਥੇ ਮੈਰਿਜ ਕੀਤੀ ਸੀ?
ਸਾ ਅਸੀਂ ਦਿੱਲੀ ਮੈਰਿਜ ਕਰਾਈ ਸੀ ਕੋਰਟ 'ਚ।
ਤੇ ਕੋਰਟ ਦੇ ਵਿੱਚ ਆਰਡਰ ਹੈਗੇ ਤੁਹਾਡੇ ਕੋਲ?
ਹਾਂਜੀ।
ਤੁਸੀਂ ਮੁਲਾਜ਼ਮ ਲੈ ਕੇ
ਹਾਂਜੀ, ਬਿਲਕੁਲ ਹੈਗੇ ਸਾਡੇ ਕੋਲ ਆਰਡਰ ਹੈਗੇ, ਸਾਰੇ ਆਰਡਰ ਹੈਗੇ ਸਾਡੇ ਕੋਲ।
ਕੀ ਤੁਸੀਂ ਮੰਗ ਕੀਤੀ ਗਈ ਪੁਲਿਸ ਵੱਲੋਂ?
ਹਾਂਜੀ, ਅਸੀਂ ਮੰਗ ਕੀਤੀ ਸੀ। ਅਸੀਂ ਕਚਹਿਰੀ ਵੀ ਗਏ ਸੀ, ਉਹ ਇੱਥੇ ਗਏ ਸੀ ਥਾਣੇ 'ਚ। ਥਾਣੇ ਵਾਲਿਆਂ ਨੂੰ ਵੀ ਕਿਹਾ ਸੀ ਕਿ ਤੁਸੀਂ ਸਾਡੇ ਨਾਲ ਚੱਲੋ, ਉਹਨਾਂ ਨਾਲ ਗੱਲ ਕਰੋ ਕਿ ਤੁਸੀਂ ਇੱਦਾਂ ਕੁਛ ਕਰਨਾ ਨਹੀਂ ਗਾ, ਤੇ ਉਹ ਸਾਡੇ ਨਾਲ ਗਏ ਨਹੀਂ ਤੇ ਉਹ ਕਹਿੰਦੇ ਕਿ ਜੇ ਤੁਹਾਨੂੰ ਸਟੇ ਚਾਹੀਦਾ ਵਾ ਤੇ ਤੁਸੀਂ ਸਾਡੀ ਲੱਖ ਲੱਖ ਰੁਪਏ ਤਨਖਾਹ ਭਰ ਦੋਗੇ। ਅਸੀਂ ਅੱਜ ਕਮਿਸ਼ਨਰ ਦਫ਼ਤਰ ਵੀ ਗਏ ਸੀ, ਉਹਨਾਂ ਨੂੰ ਵੀ ਐਪਲੀਕੇਸ਼ਨ ਪਾ ਕੇ ਆਏ ਅੱਜ।
ਤੇ ਕਿੰਨੇ ਤੁਹਾਨੂੰ ਕਿਹਾ ਲੱਖ ਰੁਪਇਆ ਦੇਣ ਲਈ?
ਸਰ, ਉੱਥੇ ਜਿਹੜੇ ਮੁਲਾਜ਼ਮ ਬੈਠੇ ਹੁੰਦੇ ਉਹਨਾਂ ਨੇ ਕਿਹਾ।
ਤੁਹਾਨੂੰ ਮਾਈ- ਅਹ ਮੁਲਾਜ਼ਮਾਂ ਦੀ ਪਛਾਣ ਹੈ ਜਾਂ ਨਾਮ ਪਤਾ ਉਹਨਾਂ ਦਾ?
ਹਾਂਜੀ, ਨਾਮ ਨਹੀਂ ਪਤਾ ਮੈਨੂੰ, ਪਛਾਣ ਹੈਗੀ ਇਹਨਾਂ ਦੀ।
ਹੋਰ ਕੀ ਤੁਹਾਡਾ ਨੁਕਸਾਨ ਹੋਇਆ?
ਹੋਰ ਸਾਡੇ ਉਹ ਚੈਨੀ ਮੇਰੇ ਹਸਬੈਂਡ ਦੀ ਗਈ ਹੈ, ਮੇਰੇ ਕੰਨ 'ਚ ਮੇਰੀ ਵਾਲੀਆਂ ਨਹੀਂ ਹੈਗੀਆਂ।
ਅੱਛਾ, ਹੁਣ ਤੁਸੀਂ ਕੀ ਮੰਗ ਕਰਦੇ ਜੇ?
ਹਾਂਜੀ। ਕਿ ਮੈਨੂੰ, ਮੇਰੇ ਘਰ ਵਾਲੇ ਨੂੰ ਤੇ ਮੇਰੀ ਮਦਰ ਇਨ ਲੋ ਨੂੰ ਇਨਸਾਫ ਚਾਹੀਦਾ ਬਸ।
ਤੁਹਾਡੇ ਮਦਰ ਇਹਨਾਂ ਦਾ ਕੀ ਅਹ, ਇਲਾਜ ਕਿੰਨਾ ਕੁ ਹੈਗਾ ਸੀਰੀਅਸ ਹੈਗੇ?
ਸੀਰੀਅਸ ਹੈ, ਬਹੁਤ ਜ਼ਿਆਦਾ ਸੀਰੀਅਸ ਹੈ, ਡਾਕਟਰ ਵੀ ਹੱਥ ਨਹੀਂ ਲਾ ਰਹੇ ਉਹਨਾਂ ਨੂੰ।
ਕੀ ਹੈ ਜੀ?
ਹਾਂ ਸਰ, ਤਿੰਨ ਵਿਅਕਤੀ ਆਏ ਆ, ਇਹ ਜ਼ਖਮੀ ਹਾਲਤ 'ਚ ਆਏ ਆ, ਇਹਨਾਂ ਝਗੜਾ ਹੋਇਆ ਵਾ। ਹਰੀਪੁਰੇ ਤੋਂ ਆਏ ਆ ਇਹ, ਕੋਟ ਖਾਲਸਾ ਤੋਂ। ਡਾਕਟਰ ਸਾਹਿਬ ਮੈਡੀਕਲ ਕਾਂਡੇ ਇਹਨਾਂ ਦਾ, ਜੋ ਵੀ ਮੈਡੀਕਲ ਰਿਪੋਰਟ ਆਊਗੀ ਉਹਦੇ ਹਿਸਾਬ ਨਾਲ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਸਾਡੇ ਕੋਲ ਕੋਮਲ ਜੀ ਆਏ ਜੀ, ਵਿਕਰਮ ਜੀ ਆਏ, ਵਾਸੀ ਇੱਥੋਂ ਦੇ ਮਕਾਨ ਨੰਬਰ ਇੰਨੇ ਦੇ, ਰਮੇਸ਼ਰ ਧਾਮ ਦੇ ਮੰਦਿਰ ਗੁਰੂ ਨਾਨਕਪੁਰ ਦੇ ਆਏ ਆ ਇਹ। ਇਹਨਾਂ ਡਾਕਟਰ ਸਾਹਿਬ ਕਰ ਰਹੇ ਆ, ਜੋ ਵੀ ਸੱਟਾਂ ਲੱਗੀਆਂ ਨੇ ਇਹਨਾਂ ਮੈਡੀਕਲ ਕੀਤਾ ਜਾ ਰਿਹਾ ਵਾ। ਜੋ ਵੀ ਕਾਨੂੰਨੀ ਕਾਰਵਾਈ ਹੋਊਗੀ ਆਪਾਂ ਉਹ ਕਰ ਦਾਂਗੇ। ਰਿਜ਼ਲਟ ਕੱਲ੍ਹ ਆਉਣਾ ਇਹਨਾਂ ਦਾ। ਇਹ ਸਾਰੇ ਇੱਥੇ ਲਿਖਿਆ ਵਾ ਚੌਂਕੀ ਕੋਟ ਖਾਲਸਾ, ਜਦ ਤੁਹਾਡੇ ਕੋਲ ਡਾਕਟਰ ਆਇਆ ਵਾ।
ਤੇ ਕੋਰਟ ਕੋਈ ਕੋਟ ਖਾਲਸਾ ਦਾ ਮੁਲਾਜ਼ਮ ਆਇਆ ਇੱਥੇ?
ਸਰ ਇੱਥੇ ਤੇ ਆਇਆ, ਉਹਨਾਂ ਨੇ ਆਉਣਾ, ਉਹਨਾਂ ਦਾ ਡਾਕਟਰ ਕੱਟਤਾ ਜੀ ਉਹਨਾਂ ਨੇ, ਉਹਨਾਂ ਨੇ ਆਉਣਾ ਜੀ ਕਾਰਵਾਈ ਹੋਣ ਤੋਂ ਬਾਅਦ।
ਲੱਗਦਾ ਹੈ ਉਹਨਾਂ ਦਾ ਕਹਿਣ ਦਾ ਮਤਲਬ ਸਾਨੂੰ ਖਤਰਾ ਹੈ ਕੋਈ, ਕਿ ਨਾਮ ਅਸੀਂ ਕੋਰਟ ਮੈਰਿਜ ਕਰਾਈ ਹੈ, ਉਹਦੇ ਕਰਕੇ ਝਗੜਾ ਹੋਇਆ ਸਾਰਾ।
ਸਰ ਇਹ ਇਹ ਮੈਟਰ ਦਾ ਮੈਨੂੰ ਨਹੀਂ ਪਤਾ ਜੀ, ਮੈਂ ਇੱਥੇ ਗਾਰਡ ਤੇ ਹਾਂ, ਮੈਂ ਤਾਂ ਜੋ ਆਇਆ ਮੈਂ ਮੈਡੀਕਲ ਕਰਾਇਆ ਨਾ ਤੁਹਾਡਾ।
ਤੁਸੀਂ ਤੁਸੀਂ ਤ- ਤੁਸੀਂ ਤਲਾਕ ਕਰ ਦਿੱਤੀ ਗਈ ਤੁਹਾਡੇ ਵੱਲੋਂ ਉੱਥੇ?
ਹਾਂਜੀ ਹਾਂਜੀ ਹਾਂਜੀ।